ਭਗਤ ਕਬੀਰ ਸਾਹਿਬ ਜੀ ਮਹਾਰਾਜ ਤੁਰੇ ਜਾਂਦੇ ਨੇ ਤੇ ਮੁਕੰਦਾ ਪੰਡਤ ਗੰਗਾ ਚੋਂ ਨਹਾ ਕੇ ਆ ਰਿਹਾ ਹੈ। ਉਹ ਭਗਤ ਕਬੀਰ ਸਾਹਿਬ ਜੀ ਨੇ ਵੇਖਿਆ ਵੀ ਹੱਥ 'ਚ ਗੜਵੀ ਚੁੱਕੀ ਹੈ ਤੇ ਰਾਮ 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 ਕਰਦਾ ਆ ਰਿਹਾ, ਪਰ ਮਨ ਵਿੱਚ ਬੜਾ ਕਪਟ ਹੈ, ਬੜਾ ਕ੍ਰੋਧ ਹੈ, ਅੰਦਰੋਂ ਠੰਡਾ ਕੋਈ ਨਹੀਂ, ਬਾਹਰੋਂ ਬੜਾ ਧਰਮੀ ਬਣਿਆ ਹੋਇਆ। ਪੰਡਤ ਮੁਕੰਦੇ ਦੇ ਕੋਲੋਂ ਭਗਤ ਕਬੀਰ ਸਾਹਿਬ ਜੀ ਲੰਘੇ ਤੇ ਉੱਪਰਲੇ ਪਾਸਿਓਂ ਲੰਘੇ, ਜਿਹੜੇ ਪਾਸਿਓਂ ਛਾਂ ਸੂਰਜ ਪੈ ਰਿਹਾ ਸੀ। ਉਹ ਕਬੀਰ ਸਾਹਿਬ ਦੀ ਪਰਛਾਈ ਉੱਤੇ ਪੈ ਗਈ, ਉਹ ਤਾਂ ਅੱਗ ਬਬੂਲਾ ਹੋ ਗਿਆ। ਕਬੀਰ ਸਾਹਿਬ ਨਾਲ ਲੜਨ ਲੱਗ ਪਿਆ, ਕਹਿਣ ਲੱਗਾ, ਤੂੰ ਸ਼ੂਦਰਾ ਮੈਨੂੰ ਤੇ ਭ੍ਰਿਸ਼ਟ ਕਰ ਦਿੱਤਾ, ਮੈਂ ਤੇ ਭਿੱਟ ਗਿਆ, ਤੂੰ ਮੇਰੇ ਉੱਤੋਂ ਦੀ ਲੰਘ ਗਿਆ, ਤੇਰੀ ਪਰਛਾਈ ਪੈ ਗਈ। ਉਹਨੇ ਗੜਵੀ ਪਾਣੀ ਦੀ ਨਾਲ ਲਿਆਂਦੀ ਸੀ, ਫਟਾਫਟ ਸਿਰ 'ਚ ਪਾਈ, ਰਾਮ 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 ਰਾਮ। ਕਬੀਰ ਸਾਹਿਬ ਨੇ ਉੱਥੇ ਉਹਨੂੰ ਸ਼ਬਦ ਉਚਾਰਨ ਕਰਕੇ ਸਮਝਾਇਆ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਏ ਨਹੀਂ ਆਇਆ। ਕਹਿੰਦੇ ਤੂੰ ਜੰਮਿਆ ਕਿੱਥੋਂ ਹੈ? ਮਾਂ ਦੇ ਪੇਟ ਤੋਂ। ਮੈਂ ਵੀ ਮਾਂ ਦੇ ਪੇਟ ਤੋਂ ਜੰਮਿਆ, ਤੂੰ ਵੀ ਮਾਂ ਦੇ ਪੇਟ ਤੋਂ ਜੰਮਿਆ। ਜੇ ਤੂੰ ਬ੍ਰਾਹਮਣ ਹੈ ਤੇ ਮੈਂ ਸ਼ੂਦਰ ਹਾਂ, ਤੇ ਆਪਾਂ ਦੋਵੇਂ ਆਪਣੇ ਸਰੀਰ ਤੇ ਪੱਛ ਲਾ ਕੇ ਵੇਖ ਲੈਂਦੇ ਆ। ਜੇ ਤੇ ਮੇਰੇ ਸਰੀਰ ਚੋਂ ਨਿਕਲਿਆ ਲਹੂ ਤੇ ਤੁਹਾਡੇ ਸਰੀਰ ਚੋਂ ਪੰਡਤ ਜੀ ਨਿਕਲਿਆ ਦੁੱਧ, ਫਿਰ ਤੁਸੀਂ ਬ੍ਰਾਹਮਣ ਤੇ ਮੈਂ ਸ਼ੂਦਰ। ਤੇ ਜੇ ਦੋਵਾਂ ਦੇ ਲਹੂ ਨਿਕਲਿਆ, ਫਿਰ ਆਪਾਂ ਇੱਕੋ ਜਿਹੇ ਹਾਂ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਫਿਰ ਫੈਸਲਾ ਦਿੱਤਾ ਪੰਡਤ ਜੀ, ਏਦਾਂ ਥੋੜਾ ਬ੍ਰਾਹਮਣ ਬਣੇਗਾ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਜਿਹੜਾ ਸਾਰਿਆਂ ਵਿੱਚ ਪਰਮੇਸ਼ਰ ਦੀ ਬ੍ਰਹਮ ਜੋਤ ਨੂੰ ਪਛਾਣ ਲਵੇ, ਉਹੀ ਬ੍ਰਾਹਮਣ ਹੈ। ਆਖੋ ਸਤਨਾਮ ਸ੍ਰੀ।